ਇਹ ਅੱਜ ਇਹ ਸਾਡੇ ਨਵੇਂ ਤਹਿਸੀਲ ਕੰਪਲੈਕਸ ਦਾ ਨੀਂਹ ਪੱਥਰ ਹੈ। ਬਹੁਤ ਪੁਰਾਣੀ, ਬਹੁਤ ਚਿਰ ਦੀ ਇਹ ਮੰਗ ਆ। ਮੈਂ ਪੰਦਰਾਂ ਸਾਲ ਸਰਪੰਚ ਰਹਿੰਦੇ ਹੋਏ ਸਾਨੂੰ ਰੋਜ਼ ਇੱਥੇ ਆਉਣਾ ਪੈਂਦਾ ਸੀ, ਨਾ ਕੋਈ ਢੰਗ ਦਾ ਵਾਸ਼ਰੂਮ, ਨਾ ਕੋਈ ਬਹਿਣ ਦੀ ਜਗ੍ਹਾ, ਨਾ ਕੋਈ ਖੜੇ ਹੋਣ ਲਈ ਜਗ੍ਹਾ। ਲੰਬੇ ਸਮੇਂ ਦਾ ਇੱਕ ਕਿਸਮ ਦਾ ਸੰਤਾਪ ਸੀ। ਇੱਕ ਤਾਂ ਕੰਮਾਂ ਕਾਰਾਂ ਦੇ ਵਿੱਚ ਤਾਂ ਜਿਹੜੀ ਦੇਰੀ ਹੋਣੀ ਹੁੰਦੀ ਆ ਜਾਂ ਕੋਈ ਅ, ਦਿੱਕਤਾਂ ਹੋਣੀਆਂ, ਉਹ ਵੱਖਰੀਆਂ ਹੁੰਦੀਆਂ, ਪਰ ਜਦੋਂ ਗਰਮੀਆਂ ਸਰਦੀਆਂ ਦੇ ਵਿੱਚ ਕਿਸੇ ਨੂੰ ਕੋਈ ਬੈਠਣ ਨੂੰ ਜਗ੍ਹਾ ਨਾ ਮਿਲੇ, ਕੋਈ ਸਨਮਾਨਯੋਗ ਵਾਸ਼ਰੂਮ ਨਾ ਲੱਭਣ, ਤੇ ਫਿਰ ਬਹੁਤ ਤਕਲੀਫ ਜਿਹੜੀ ਉਹ ਬਹੁਤ ਜ਼ਿਆਦਾ ਹੁੰਦੀ ਹੈ। ਇਹ ਆਉਂਦਿਆਂ ਹੀ ਜਦੋਂ ਇਹ ਸਰਕਾਰ ਬਣੀ ਆ, ਮੈਂ ਸਭ ਤੋਂ ਪਹਿਲਾਂ ਇਹ ਜਿਹੜੇ ਮੁੱਖ ਪ੍ਰੋਜੈਕਟ ਸਾਡੇ ਸ਼ਹਿਰ ਦੇ, ਉਹਨਾਂ ਦੇ ਵਿੱਚ ਤਹਿਸੀਲ ਕੰਪਲੈਕਸ ਦਾ ਪ੍ਰੋਜੈਕਟ ਜਿਹੜਾ ਉਹ ਸੀਐਮ ਸਾਹਿਬ ਨੂੰ ਦਿੱਤਾ ਸੀ ਕਿ ਬਹੁਤ ਜ਼ਿਆਦਾ ਜ਼ਰੂਰਤ ਹੈ। ਮਾਨਯੋਗ ਸੀਐਮ ਸਾਹਿਬ ਨੇ ਅਹ, ਇਹ ਸਾਡੀ ਅਪੀਲ ਨੂੰ ਕਬੂਲ ਕਰਦਿਆਂ ਹੋਇਆਂ, ਪੂਰੇ ਹਲਕੇ ਦੀ ਅਪੀਲ ਨੂੰ ਕਬੂਲ ਕਰਦਿਆਂ ਹੋਇਆਂ, ਔਰ ਪਿਛਲਾ ਇੱਕ ਸਾਲ ਹੋ ਗਿਆ ਸਾਨੂੰ, ਦੋ ਹਜ਼ਾਰ ਤੇਈ ਦੀ ਜਿਮਨੀ ਚੋਣ ਤੋਂ ਪਹਿਲਾਂ ਇਹ ਸਾਡਾ ਪ੍ਰੋਜੈਕਟ ਸੈਂਕਸ਼ਨ ਹੋ ਗਿਆ ਸੀ ਜਿਹੜਾ ਤਹਿਸੀਲ ਕੰਪਲੈਕਸ ਦਾ। ਇਹਦੀਆਂ ਪ੍ਰਬੰਧਕੀ ਕਾਰਵਾਈਆਂ ਕਰਦਿਆਂ ਕਰਦਿਆਂ, ਜਿੰਨਾ ਸਾਰਾ ਕੁਝ ਅਰੇਂਜਮੈਂਟ ਕਰਦਿਆਂ ਸਾਨੂੰ ਅਹ, ਜਿਹੜਾ ਉਹ ਸਮਾਂ ਲੱਗ ਗਿਆ, ਜਿਹਦੇ ਤਹਿਤ ਅੱਜ ਇਹਦਾ ਨੀਂਹ ਪੱਥਰ ਰੱਖਿਆ ਗਿਆ। ਵੈਸੇ ਸੀਐਮ ਸਾਹਿਬ ਨੇ ਇਹਦਾ ਆਨਲਾਈਨ ਵੀ ਇੱਕ ਅਹ, ਕਹਿ ਦਿੱਤਾ ਸੀ ਕਿ ਕੰਮ ਸਟਾਰਟ ਕਰਨ ਵਾਸਤੇ, ਤੇ ਅੱਜ ਇਹ ਪੰਜ ਕਰੋੜ ਤੇ ਤੀਹ ਲੱਖ ਦਾ ਪ੍ਰੋਜੈਕਟ ਹੈ ਜਿਹੜਾ, ਜਿਹਦੇ ਵਿੱਚ ਅਹ, ਵੀ ਸਾਡੀ ਜਿਹੜੀ ਤਹਿਸੀਲ ਕੰਪਲੈਕਸ ਉਹਦੇ ਵਿੱਚ ਆਏਗਾ, ਐਸਡੀਐਮ ਆਫਿਸ ਵੀ ਜਿਹੜਾ ਆ ਉਹਦੇ ਵਿੱਚ ਹੀ ਹੋਏਗਾ, ਤੇ ਸਾਰਾ ਹੀ ਦਫ਼ਤਰ ਬਹੁਤ ਵਧੀਆ ਤਰੀਕੇ ਨਾਲ ਔਰ ਬਣਾਵਾਂਗੇ।
ਕੀ ਕੀ
ਕਿੰਨੀਆਂ ਸਟੋਰੀਆਂ ਅਹ ਕਿੰਨੀ ਸਟੋਰੀ, ਕਿੰਨੀਆਂ ਮੰਜ਼ਿਲਾਂ ਬਣ ਰਹੀਆਂ?
ਤਿੰਨ ਮੰਜ਼ਿਲ। ਕਿੰਨੇ ਮੰਜ਼ਿਲਾ ਬਣੇਗਾ ਇਹ?
ਇਹ ਸਟੈਂਡਰਡ ਡਿਜ਼ਾਈਨ ਨੇ ਤਹਿਸੀਲਾਂ ਦੇ ਜਿਹੜੇ ਹੈਗੇ ਆ, ਉਹਦੇ ਤਹਿਤ ਇਹ ਤਿੰਨ ਮੰਜ਼ਿਲਾ ਜਿਹੜਾ ਸਾਡਾ ਅਹ, ਬਣੇਗਾ।
ਕੀ ਫੈਸਿਲਿਟੀਜ਼ ਹੋਵੇਗੀ?
ਕਿੰਨੇ ਕਿੰਨੇ ਚਿਰ ਚ ਬਣੇਗਾ ਜੀ ਇਹ? ਕਿੰਨੇ ਚਿਰ ਚ ਬਣ
ਫੈਸਿਲਿਟੀ ਤਾਂ ਤੁਸੀਂ ਪੰਜਾਬ ਦੇ ਤਹਿਸੀਲ, ਉਹ ਤਹਿਸੀਲਾਂ ਦੇਖੀਆਂ ਹੋਈਆਂ ਜਿੱਥੇ ਪ੍ਰੋਪਰ ਡਿਜ਼ਾਈਨ ਦੇ ਨਾਲ ਇਹ ਬਣੇ ਹੋਏ, ਹਰ ਇੱਕ ਫੈਸਿਲਿਟੀ, ਪਾਣੀ, ਵਾਸ਼ਰੂਮ, ਹਰ ਇੱਕ ਨੂੰ ਚੜ੍ਹਨ ਨੂੰ ਰੈਂਪ ਵਗੈਰਾ, ਹਰ ਚੀਜ਼ ਜਿਹੜੀ ਸਿਆਣੇ ਬਜ਼ੁਰਗਾਂ ਵਾਸਤੇ ਚੜ੍ਹਨ ਵਾਸਤੇ ਕਿ ਕਿਸੇ ਨੂੰ ਉੱਪਰ ਚੜ੍ਹਨ ਦੀ ਦਿੱਕਤ ਨਾ ਆਵੇ, ਰੈਂਪ ਵੀ ਹੋਏਗਾ, ਸਭ ਕੁਝ ਹੋਏਗਾ, ਔਰ ਇੱਕ ਫੁੱਲ ਫਰਨਿਸ਼ਡ ਤੇ ਫੁੱਲ ਫਲੈਜ ਫੈਸਿਲਿਟੀਜ਼ ਦੇ ਨਾਲ ਇੱਕ ਮਾਡਰਨ ਤਹਿਸੀਲ ਕੰਪਲੈਕਸ ਜਿਹੜਾ।
ਕਿੰਨੇ ਕਿੰਨੇ ਚਿਰ ਚ ਮੈਮ ਬਣ ਕੇ ਤਿਆਰ ਹੋ ਜਾਏਗਾ?
ਇਹ ਤਾਂ ਸਿਰਫ ਛੇ ਮਹੀਨੇ ਦਾ ਟਾਈਮ ਪੀਰੀਅਡ ਹੈ। ਇਸੇ ਕਰਕੇ ਅਸੀਂ ਅੱਜ ਜਲਦੀ ਕੀਤੀ ਆ, ਕੋਈ ਖਾਸ ਪ੍ਰਬੰਧ ਨਹੀਂ ਕਰ ਸਕੇ, ਨਹੀਂ ਤਾਂ ਇਹਨੂੰ ਪ੍ਰੋਗਰਾਮ ਨੂੰ ਆਪਾਂ ਵੱਡਾ ਵੀ ਕਰ ਸਕਦੇ ਸੀ ਕਿ ਕੋਡ ਲੱਗਣ ਤੋਂ ਪਹਿਲਾਂ ਪਹਿਲਾਂ ਅਸੀਂ ਇਹਨੂੰ ਇਹਨੂੰ ਸਟਾਰਟਿੰਗ ਕਰਵਾ ਦਈਏ ਤਾਂ ਕਿ ਅਸੀਂ ਛੇ ਮਹੀਨੇ ਦੇ ਵਿੱਚ ਇਹਨੂੰ ਕੰਮ।
ਮੈਡਮ, ਇਹ ਬਹੁਤ ਵਧੀਆ ਉਪਰਾਲਾ ਵੀ ਤੁਹਾਡੇ ਜਿਹੜੇ ਕੰਪਲੈਕਸ ਬਣਨੇ ਜਾ ਰਿਹਾ, ਪਰ ਜਿਹੜਾ ਨਾਲ ਹੀ ਇੱਕ ਬਹੁਤ ਚਿਰ ਲੱਖਾਂ ਰੁਪਈਆ ਲਾ ਕੇ ਜਿਹੜਾ ਅਹ, ਪਟਵਾਰਖਾਨਾ ਬਣਵਾਇਆ ਸੀ, ਉਹਦੀ ਜਿਹੜੀ ਜ- ਜਿੰਨੀ ਵੀ ਦ- ਇਮਾਰਤ ਹੈ ਜਰਜਰ ਹੋਈ ਪਈ ਆ, ਤੇ ਉਹਦੇ ਬਾਰੇ ਕੋਈ ਦੇਖ ਸੰਭਾਲ ਦੀ ਕੋਈ ਹੈ ਨਹੀਂ।
ਅਹ ਉਹਦੇ ਵਿੱਚ ਵੀ ਅਸੀਂ ਐਸਟੀਮੇਟ ਬਣਾ ਕੇ ਭੇਜ ਦਿੰਦੇ ਹਾਂ ਸਰਕਾਰ ਨੂੰ, ਕਿਉਂਕਿ ਰਿਪੇਅਰ ਵਾਸਤੇ ਜਾਂ ਹੋਰ ਫੈਸਿਲਿਟੀਜ਼ ਜਿਹੜੀਆਂ ਵੀ ਚਾਹੀਦੀਆਂ ਨੇ ਉੱਥੇ, ਉਹਨਾਂ ਦੇ ਵਿੱਚ ਕਦੀ ਵੀ ਸਰਕਾਰਾਂ ਦੇ ਕੋਲ ਇਹਨਾਂ ਪੈਸਿਆਂ ਦੀ ਕਮੀ ਨਹੀਂ ਹੁੰਦੀ, ਸਰਕਾਰਾਂ ਦੇ ਕੋਲ ਇਹਨਾਂ ਸਾਧਨਾਂ ਦੀ ਕਮੀ ਨਹੀਂ ਹੁੰਦੀ, ਕਿਉਂਕਿ ਜਿਹੜੀ ਬਿਲਡਿੰਗ ਬਣ ਗਈ ਉਹਦੀ ਮੇਨਟੇਨੈਂਸ ਦੇ ਪੈਸੇ ਹਰ ਸਾਲ ਸਰਕਾਰ ਦੇ ਹੁੰਦੇ ਆ। ਸਿਰਫ ਸਾਡੀ ਜਿਹੜੀ ਇੱਛਾ ਸ਼ਕਤੀ ਹੈ ਨਾ ਕੰਮ ਕਰਨ ਦੀ, ਜਾਂ ਸਾਡਾ ਵਿਜ਼ਨ ਕੀ ਹੈ, ਜਾਂ ਸਾਨੂੰ ਲੋਕਾਂ ਦੇ ਨਾਲ ਦੁੱਖ ਤਕਲੀਫ ਕਿੰਨਾ, ਜਾਂ ਸਾਨੂੰ ਲੋਕਾਂ ਦੇ ਨਾਲ ਪਿਆਰ ਕਿੰਨਾ ਕਿ ਹਲਕੇ ਨਾਲ ਪਿਆਰ ਕਿੰਨਾ, ਇਹ ਸਾਰਾ ਇਸ ਚੀਜ਼ ਤੇ ਡਿਪੈਂਡ ਕਰਦਾ। ਇਹਦਾ ਐਸਟੀਮੇਟ ਬਣਾ ਕੇ ਫੌਰਨ ਭੇਜ ਦਿੱਤਾ ਜਾਏਗਾ ਔਰ ਜਿੰਨੀ ਜਲਦੀ ਹੋ ਸਕਦਾ ਇਹਨੂੰ ਪਾਸ ਕਰਵਾ ਕੇ ਅਸੀਂ ਲੈ ਕੇ ਜਾਵਾਂਗੇ, ਤਾਂ ਕਿ ਪਟਵਾਰਖਾਨੇ ਦੀ ਬਿਲਡਿੰਗ ਦੇ ਵਿੱਚ ਵੀ ਸੁਧਾਰ ਹੋ ਸਕੇ। ਉੱਥੇ ਵਾਸ਼ਰੂਮਾਂ ਦੀ ਹਾਲਤ ਮਾੜੀ ਆ, ਮੈਂ ਗਈ ਸੀ ਇੱਕ ਦਿਨ, ਉਹ ਵੀ ਅਸੀਂ ਜਿਹੜਾ ਕੰਪਲੈਕਸ ਜਿਹੜਾ ਉਹਦਾ ਬਲਾਕ ਵਗੈਰਾ ਦੁਬਾਰਾ।
ਇੱਕ ਪੰਜਾਬ ਸਰਕਾਰ ਜਿਹੜੀ ਆ ਕਰਪਸ਼ਨ ਦੇ ਖਿਲਾਫ ਜਿਹੜੀ ਉਹਨਾਂ ਨੇ ਬੜੀ ਅ, ਮੁਹਿੰਮ ਜਿਹੜੀ ਵਿੱਢੀ ਹੋਈ ਆ, ਪਰ Nakodar ਨਗਰ ਕੌਂਸਲ ਦੇ ਵਿੱਚ ਕੁਝ ਹੀ ਦਿਨ ਪਹਿਲਾਂ ਜਿਹੜਾ ਇੱਕ ਕਲਰਕ ਨੂੰ ਸਸਪੈਂਡ ਕੀਤਾ ਗਿਆ, ਕਿ ਤੁਹਾਡੀ ਇਹ ਅਮ, ਜਿਹੜਾ ਅ, ਘੁਟਾਲਾ ਹੈ ਤੁਹਾਡੀ ਨਜ਼ਰ 'ਚ ਹੈ?
ਬਿਲਕੁਲ, ਸਾਰਾ ਮਾਮਲਾ ਮੇਰੀ ਨਜ਼ਰ ਦੇ ਵਿੱਚ ਆਉਣ ਤੋਂ ਬਾਅਦ ਹੀ ਇਹ ਸਸਪੈਂਸ਼ਨ ਹੋਈ ਹੈ, ਅਦਰਵਾਈਜ਼ ਪਹਿਲਾਂ ਹੀ ਉੱਥੇ ਬਹੁਤ ਕੁਝ ਚੱਲਦਾ। ਔਰ ਇਹ ਨਹੀਂ ਹੈ ਕਿ ਹੁਣ ਦੀ ਸਰਕਾਰ ਦਾ ਚੱਲਦਾ, ਪਿੱਛੋਂ ਲੈ ਕੇ ਚੱਲਦਾ। ਖਾਸ ਕਰਕੇ ਤੁਸੀਂ ਕਿਹੋ ਜਿਹੇ ਅਕਿਰਤਘਣ ਲੋਕ ਨੇ ਉਹ ਜਿਹੜੇ ਗਰੀਬਾਂ ਦੇ, ਜਿਨ੍ਹਾਂ ਦੇ ਸਿਰ ਤੇ ਛੱਤ ਹੈ ਨਹੀਂ, ਉਹਨਾਂ ਨੂੰ ਘਰ ਬਣਾ ਕੇ ਦੇਣ ਵਾਸਤੇ ਜਿਹੜਾ ਅਸੀਂ ਪੈਸੇ ਸਰਕਾਰ ਦਿੰਦੀ, ਉਹਦੇ ਵਿੱਚੋਂ ਪੈਸੇ ਖਾਂਦੇ ਆ ਔਰ ਫਰਜ਼ੀ ਖਾਤੇ ਨੇ, ਬਹੁਤ ਕੁਛ ਹੈ। ਇਹਦੀ ਜਾਂਚ ਵੀ ਜਿਹੜੀ ਹੈ ਨਾ, ਮੈਂ ਨਗਰ ਕੌਂਸਲ ਤੱਕ ਨਹੀਂ ਛੱਡੂਗੀ। ਇਹਦੀ ਜਾਂਚ ਜਿਹੜੀ ਵਿਭਾਗੀ ਜਾਂਚ ਵੀ ਹੋਏਗੀ ਔਰ ਵਿਜੀਲੈਂਸ ਜਾਂਚ ਵੀ ਹੋਏਗੀ।
ਪਰ ਜਾਂਚ ਜਿਹੜੀ ਕਰਵਾਈ ਆ, ਉਹ ਤਾਂ ਉਹਨਾਂ ਦੇ ਉਹ- ਉਸੇ ਜਿਹੜੇ ਕਲਰਕ ਆ ਜਾਂ ਉਸੇ ਸਟਾਫ ਕੋਲ ਕਰਵਾਈ ਗਈ ਆ ਜਿਹੜੇ
ਮੇਰੇ ਲਈ ਇਹ ਜਾਂਚ ਮੈਟਰ ਨਹੀਂ ਕਰਦੀ, ਮੈਂ ਇਸ ਜਾਂਚ ਦੇ ਨਾਲ ਸੈਟੀਸਫਾਈਡ ਨਹੀਂ ਹੋਣਾ। ਮੇਰੇ ਲਈ ਕੋਈ ਮੈਟਰ ਨਹੀਂ ਕਰਦਾ ਨਗਰ ਕੌਂਸਲ ਇਹਦੇ ਵਿੱਚ ਕੀ ਕਰਦਾ ਤੇ ਕੀ ਨਹੀਂ ਕਰਦਾ। ਇਹਦੀ ਜਾਂਚ ਜਿਹੜੀ ਵਿਜੀਲੈਂਸ ਕਰੂਗੀ ਔਰ ਵਿਭਾਗ ਜਾਂਚ ਕਰੂਗਾ ਇਹਦਾ, ਜਿਹੜੀ ਸਾਡੀ ਟੀਮ ਕੋਈ ਲੱਗੇਗੀ ਜਾਂਚ ਵਾਸਤੇ ਉਹ ਜਾਂਚ ਕਰਨਗੀ। ਔਰ ਇੱਕ ਜਾਂਚ ਨਹੀਂ ਹੋਣੀ, ਇਹਦੇ ਵਿੱਚ ਬਹੁਤ ਸਾਰੀਆਂ ਜਾਂਚਾਂ ਨੇ ਜਿਹੜੀਆਂ ਹੋਣੀਆਂ। ਜਿਵੇਂ
ਕੀ ਇੱਥੇ ਐਫ ਆਈ ਆਰ ਕੀਤੀ ਗਈ ਹੈ ਮੈਮ?
ਐਫ ਆਈ ਆਰ ਪਹਿਲਾਂ ਨਹੀਂ ਹੁੰਦੀ, ਪਹਿਲਾਂ ਇਹਨੂੰ ਅਸੀਂ ਦੋਸ਼ ਕਿਹੜੇ ਕਿਹੜੇ ਇਹਦੇ ਤੇ ਲੱਗਦੇ, ਕਿਉਂਕਿ ਹਜੇ ਮੁੱਢਲੀ ਕਾਰਵਾਈ ਹੈ। ਅਜੇ ਤਾਂ ਸਿਰਫ ਸਾਡੇ ਕੋਲ ਜਿਹੜਾ ਡਾਟਾ ਆਇਆ ਉਹ ਇਹਨਾਂ ਚੀਜ਼ਾਂ ਦਾ ਆਇਆ ਕਿ ਵੀ ਇਹਨਾਂ ਨੇ ਘਰਾਂ ਦੇ ਵਿੱਚੋਂ ਖਾਤੇ ਪੈਸੇ ਖਾ ਲਏ, ਫਰਜ਼ੀ ਅਕਾਊਂਟ ਖੋਲ੍ਹ ਲਏ, ਉਹਦੇ ਪੈਸੇ ਖਾ ਲਏ, ਕੁਝ ਕਿਹੜੇ ਕਿਹੜੇ ਲੋਕ ਇਨਵੋਲਵ ਨੇ। ਪਰਚਾ ਦਰਜ ਕਰਨ ਵਾਸਤੇ ਪੂਰੀ ਇਨਫੋਰਮੇਸ਼ਨ ਹੋਣੀ ਬਹੁਤ ਜ਼ਰੂਰੀ ਹੁੰਦੀ ਹੈ। ਇਸ ਕਰਕੇ ਪਰਚੇ ਦੀ ਕਾਹਲੀ ਨਹੀਂ ਕਰਾਂਗੇ, ਕਿਉਂਕਿ ਅਸੀਂ ਇਹਨਾਂ ਕੋਲੋਂ ਪੈਸੇ ਰਿਕਵਰ ਵੀ ਕਰਨੇ ਆ। ਔਰ ਨਾਲ ਦੀ ਨਾਲ ਜਿਹੜੀ ਤਹਿ ਬਜ਼ਾਰੀ ਦੇ ਵਿੱਚ ਬਹੁਤ ਸਾਰੇ ਘਪਲੇ ਆ ਔਰ ਜਿਹੜੇ ਹਾਊਸ ਟੈਕਸ ਇਕੱਠੇ ਕੀਤੇ ਜਾਂਦੇ ਜਾਂ ਜਿਹੜੀ ਟੈਕਸ ਕਲੈਕਟਿੰਗ ਆ, ਉਹਦੇ ਵਿੱਚ ਵੀ ਬਹੁਤ ਸਾਰੀਆਂ ਗੜਬੜੀਆਂ ਨੇ।
ਮੜੀ ਦੁਬਾਰਾ ਦੁਬਾਰਾ ਵੀ ਮੁੜ ਕੇ ਸਾਲ ਖੰਡ ਬਾਅਦ ਫਿਰ ਦੁਬਾਰਾ ਬਹਾਲ ਹੋ ਜਾਂਦੇ ਆ।
ਇਹ ਵੀ ਹੁਣ ਕੰਮ ਖਤਮ ਕਰਾਂਗੇ।
ਕਿਉਂਕਿ ਚਾਰ ਪਹਿਲਾਂ ਵੀ ਜਿਹੜੇ ਹੈਗੇ ਸਸਪੈਂਡ ਕੀਤੇ ਸੀਗੇ।
ਉਹ ਦੁਬਾਰਾ ਬਹਾਲ ਹੋ ਗਏ।
ਤਿੰਨ ਬੰਦੇ ਪਹਿਲਾਂ ਸਸਪੈਂਡ ਕੀਤੇ ਸੀ ਉਹਨਾਂ ਨੂੰ ਅੰਡਰ ਇਨਕੁਆਇਰੀ।
ਮੈਂ ਕਦੀ ਵੀ ਸਸਪੈਂਡ ਬੰਦੇ ਨੂੰ ਜਿੰਨੀ ਦੇਰ ਉਹਨੂੰ ਕਲੀਨ ਚਿੱਟ ਨਹੀਂ ਮਿਲਦੀ ਕਿ ਉਹਨੇ ਕੁਛ ਨਹੀਂ ਕੀਤਾ, ਮੈਂ ਕਿਸੇ ਨੂੰ ਵੀ ਬਹਾਲ ਕਰਨ ਦੇ ਹੱਕ ਦੇ ਵਿੱਚ ਹੈ ਨਹੀਂ। ਨਗਰ ਕੌਂਸਲ ਘਪਲਿਆਂ ਦਾ ਗੜ੍ਹ ਬਣ ਗਿਆ ਹੋਇਆ, ਇਸ ਕਰਕੇ ਉੱਥੇ ਕਿਸੇ ਨੂੰ ਮਾਫੀ ਨਹੀਂ ਮਿਲਣੀ। ਮਤਲਬ ਤੁਹਾਡੀ ਨਜ਼ਰ ਦੇ ਥੱਲੇ ਲੋਕ ਕੰਮ ਕਰ ਰਹੇ, ਤੁਹਾਨੂੰ ਚੰਗੇ ਬਣ ਕੇ ਕੰਮ ਕਰ ਰਹੇ, ਤੁਹਾਡੀਆਂ ਅੱਖਾਂ ਦੇ ਵਿੱਚ ਧੂੜ ਝੋਕ ਰਹੇ ਆ। ਇਹ ਤੇ ਜੇ ਕੁਝ ਲੋਕ ਸਾਹਮਣੇ ਨਾ ਆਉਂਦੇ ਜਿਨ੍ਹਾਂ ਦੇ ਪੈਸੇ ਖਾ ਲਏ ਗਏ ਆ, ਤੇ ਸ਼ਾਇਦ ਇਹ ਮੁੱਦਾ ਹਜੇ ਵੀ ਦੱਬਿਆ ਰਹਿ ਜਾਂਦਾ।
ਮੈਡਮ, ਟ੍ਰੈਫਿਕ ਸਮੱਸਿਆ ਟ੍ਰੈਫਿਕ ਸਮੱਸਿਆ ਦਾ ਮਸਲਾ ਕਿਉਂ ਨਹੀਂ ਹੱਲ ਹੋ ਰਿਹਾ?
ਹੋਇਆ ਮਤਲਬ ਜਿਹੜਾ ਪੈਸਾ ਖਾਦਾ ਇਹਦਾ ਕੋਈ।
ਕਾਫੀ ਕਾਫੀ ਘਪਲਾ ਕਰੋੜਾਂ ਦੇ ਵਿੱਚ ਨਿਕਲੂਗਾ।
ਤੇ ਮੈਂ ਟ੍ਰੈਫਿਕ ਸਮੱਸਿਆ ਦਾ ਕੋਈ ਹੱਲ ਨਹੀਂ ਹੋ ਰਿਹਾ।
ਕਰੋੜਾਂ ਦੇ ਵਿੱਚ ਬਿਲਕੁਲ ਹੋ ਰਿਹਾ। ਤੁਸੀਂ ਕਿਵੇਂ ਕਹਿ ਸਕਦੇ ਹੋ?
ਨਹੀਂ ਹੋ ਰਿਹਾ ਜੀ, ਮੈਂ ਖੁਦ ਕਈ ਵਾਰੀ ਪੁਲਿਸ ਨੂੰ ਫੋਨ ਕੀਤਾ, ਇਹ ਨਹੀਂ ਹੋ ਰਿਹਾ, ਰੋਜ਼ ਲੜਾਈ ਹੁੰਦੀ ਹੈ ਜੀ ਉੱਥੇ।
ਇਸ ਤਰ੍ਹਾਂ ਹੈ ਕਿ ਪਹਿਲਾਂ ਤਾਂ ਅਸੀਂ ਨਗਰ ਕੌਂਸਲ ਪ੍ਰਧਾਨ ਸਾਹਿਬ ਖੜੇ ਆ, ਪਹਿਲਾਂ ਟ੍ਰਾਇਲ ਬੇਸ ਦੇ ਉੱਤੇ ਉਹ ਡਿਵਾਈਡਰ ਲਾ ਕੇ ਉਹਨੂੰ ਜਾਂਚ ਕੀਤੀ ਗਈ ਆ, ਉਹਦਾ ਟ੍ਰਾਇਲ ਲਿਆ ਗਿਆ ਕਿ ਅਸੀਂ ਜੇ ਡਿਵਾਈਡਰ ਲਾਉਂਦੇ ਆ ਤਾਂ ਸਾਡੀ ਟ੍ਰੈਫਿਕ ਸਮੱਸਿਆ ਹੱਲ ਹੁੰਦੀ ਹੈ। ਟ੍ਰਾਇਲ ਬਹੁਤ ਸਕਸੈਸਫੁਲ ਰਿਹਾ ਤੇ ਕੰਮ ਸ਼ੁਰੂ ਹੋ ਗਿਆ। ਮੈਂ ਤਾਂ ਹਜੇ ਉੱਥੇ ਗਈ ਨਹੀਂ, ਪਰ ਪ੍ਰਧਾਨ ਸਾਹਿਬ ਨੂੰ ਪਤਾ ਕਿ ਕੰਮ ਜਿਹੜਾ ਪੱਕੇ ਡਿਵਾਈਡਰ ਲਾਉਣ ਦਾ ਕੰਮ ਸਟਾਰਟ ਹੋ ਗਿਆ, ਉਹਦੇ ਨਾਲ ਟ੍ਰੈਫਿਕ ਸਮੂਥ ਹੈ। ਉਸ ਤੋਂ ਬਾਅਦ ਡੀਐਸਪੀ ਸਾਹਿਬ ਖੜੇ ਨੇ, ਉਹ ਕਹਿੰਦੇ ਕਿ ਸਪੈਸ਼ਲ ਟੀਮਾਂ ਜਿਹੜੀਆਂ ਨੇ ਟ੍ਰੈਫਿਕ ਵਾਸਤੇ, ਉਹਨਾਂ ਦੀ ਮਨਜ਼ੂਰੀ ਹੋ ਗਈ, ਸਪੈਸ਼ਲ ਟੀਮਾਂ ਲੱਗ ਰਹੀਆਂ ਨੇ ਤੇ ਉਹ ਅਸੀਂ ਇਹਨੂੰ ਸਾਰੇ ਮਸਲੇ ਨੂੰ ਹੱਲ ਕਰਾਂਗੇ। ਔਰ ਮੇਰੀ ਆਉਣ ਵਾਲੇ ਦਿਨਾਂ ਦੇ ਵਿੱਚ
ਕਿਉ- ਕਿਉਂਕਿ ਕਿਉਂਕਿ ਮੈਡਮ ਜੀ ਦੁ- ਦੁਕਾਨਦਾਰ ਬੋਰਡ ਚੱਕ ਲੈਂਦੇ ਆ ਤੇ ਫਿਰ ਗੱਡੀਆਂ ਨਾ ਦੁਕਾਨਾਂ ਆਣ ਕੇ ਸਾਰੀ ਸਾਰੀ ਦਿਹਾੜੀ ਲੱਗਦੀ ਆ।
ਸਾਰਾ ਕੁਝ ਠੀਕ ਕਰਾਂਗੇ। ਰੇਹੜੀ ਮਾਰਕੀਟ ਤਿਆਰ ਹੋ ਗਈ ਹੈ, ਆਉਣ ਵਾਲੇ ਸਮੇਂ ਦੇ ਵਿੱਚ ਮੀਟਿੰਗ ਕਰਾਂਗੇ, ਮੀਟਿੰਗ ਹਾਊਸ ਦੀ ਹੋਏਗੀ, ਉਹਦੇ ਵਿੱਚ ਜਿਹੜੇ ਰੇਹੜੀਆਂ ਵਾਲੇ ਉਹਨਾਂ ਨੂੰ ਰਜਿਸਟਰ ਕੀਤਾ ਜਾਏਗਾ, ਉਸ ਤੋਂ ਬਾਅਦ ਉਹਨਾਂ ਨੂੰ ਜਗ੍ਹਾ ਅਲੋਟ ਕੀਤੀ ਜਾਊਗੀ। ਮੇਰੀ ਰੇਹੜੀ ਮਾਰਕੀਟ ਬਿਲਕੁਲ ਤਿਆਰ ਆ, ਸਿਰਫ ਜਿਹੜੇ ਪਾਣੀ ਤੇ ਸੀਵਰ ਦੇ ਕਨੈਕਸ਼ਨ ਉਦੋਂ ਦਿੱਤੇ ਜਾਣਗੇ ਜਦੋਂ ਕਿਸੇ ਨੂੰ ਰੇਹੜੀ ਜਿਹੜੇ ਜਗ੍ਹਾ ਅਲੋਟ ਹੋ ਜੂਗੀ, ਉਸ ਹਿਸਾਬ ਦੇ ਨਾਲ ਤਾਂ ਸਮਾਨ ਚੋਰੀ ਨਹੀਂ ਹੋ ਸਕਦਾ, ਉੱਥੇ ਕਈ ਜਗ੍ਹਾ ਹੈਗੀ।
ਮੈਮ, ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਦਿਨ ਤੇ?
ਮੈਸੇਜ ਨਹੀਂ, ਮੇਰੀ ਸਾਰੇ ਸ਼ਹਿਰ ਨੂੰ ਅਪੀਲ ਆ ਕਿ ਜਿਹੜੇ ਵੀ ਕੰਮ ਚੱਲਦੇ ਆ।